Welcome to Organic Kheti Farm YouTube channel. ਮੈਂ ਪ੍ਰਭਜੋਤ ਸਿੰਘ, ਪਿੰਡ ਤੇ ਡਾਕ ਸ਼ਾਂਗਲਾ, ਤਹਿਸੀਲ ਦਸੂਹਾ, ਡਿਸਟ੍ਰਿਕਟ ਹੁਸ਼ਿਆਰਪੁਰ। ਅੱਜ ਅਸੀਂ ਇਸ ਵੀਡੀਓ ਰਾਹੀਂ ਆਪ ਜੀ ਨੂੰ ਦੱਸਾਂਗੇ ਮਿਲਟ ਬਾਰੇ। ਮਿਲਟ ਨੂੰ ਮੂਲ ਅਨਾਜ ਵੀ ਕਿਹਾ ਜਾਂਦਾ ਹੈ। ਇਹਨੂੰ ਖਾਣ ਦੇ ਅਤੇ ਲਗਾਤਾਰ ਵਰਤਣ ਦੇ ਸਾਨੂੰ ਬਹੁਤ
ਫਾਇਦੇ ਆ, ਜਿੱਦਾਂ
ਪੜ੍ਹ ਲਿਆ ਹੋਣਾ ਵਾ ਵੀ ਲੰਬੀ ਸਿਹਤਮੰਦ ਉਮਰ ਦਾ ਰਾਜ ਮਿਲੇਟਸ। ਮਿਲਟ ਬਹੁਤ
ਵਧੀਆ ਅਤੇ
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪੰਜ ਮੇਨ ਮੂਲ ਮਿਲਟ ਹਨ, ਜਿਨ੍ਹਾਂ ਵਿੱਚ ਕੋਦਰਾ, ਕੰਗਣੀ, ਸਵਾਂਕ, ਕੁਟਕੀ
ਤੇ ਹਰੀ ਕੰਗਣੀ।
ਦੇਖ ਰਹੇ ਹੋ, ਇਹ ਪ੍ਰੋਸੈਸ ਨੇ। ਅਨਪ੍ਰੋਸੈਸਡ ਮਿਲਟ ਇਵੇਂ ਦੇ ਹੁੰਦੇ ਹਨ। ਆਹ ਦੇਖੋ ਤੁਸੀਂ, ਇਹ ਕੋਦਰੇ ਦਾ ਸੀਡ ਆ। ਅਨਪ੍ਰੋਸੈਸਡ ਮਿਲਟ ਇਦਾਂ ਦੇ ਹੁੰਦੇ ਹਨ। ਇਹ ਪ੍ਰੋਸੈਸ ਕਰਕੇ ਫਿਰ ਖਾਣ ਯੋਗ
ਜਾਂਦੇ ਹਨ। ਇਹਦੇ ਵਿੱਚ ਸਾਡੇ ਕੋਲ
ਸਵਾਂਕ ਹੈ, ਇਹ ਅਨਪ੍ਰੋਸੈਸਡ ਆ ਤੇ ਇਵੇਂ ਹੀ ਸਾਡੇ ਕੋਲ ਆ ਕੁਟਕੀ ਹੈ। ਆਹ ਦੇਖੋ, ਇਹ ਵੀ ਅਨਪ੍ਰੋਸੈਸਡ ਆ ਤੇ
ਇਸ ਤੋਂ ਇਲਾਵਾ ਹੁੰਦੇ ਆ ਜੋ
ਦੇਸੀ ਘਿਓ ਵਿੱਚ ਬਣੇ ਹੁੰਦੇ ਹਨ। ਹੁਣ ਮੈਂ ਆਪ ਜੀ ਨੂੰ ਦੱਸਦਾ ਮਿਲਟ ਬਾਰੇ। ਸਭ ਤੋਂ ਪਹਿਲੋਂ ਅਤੇ ਸਭ ਤੋਂ ਫੇਮਸ ਮਿਲਟ ਹੈ ਕੋਦਰਾ, ਜਿਸ ਨੂੰ ਹਰ ਕੋਈ ਜਾਣਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਕੋਦਰੇ ਦੀ ਰੋਟੀ ਬਣਾ ਕੇ ਖਾਧੀ ਸੀਗੀ। ਕੋਦਰਾ ਖਾਣ ਦੇ ਸਾਡੇ ਸਰੀਰ ਨੂੰ ਬਹੁਤ ਬੈਨੀਫਿਟ ਹਨ, ਜਿਵੇਂ ਖੂਨ ਦੀਆਂ ਅਸ਼ੁੱਧੀਆਂ, ਖੂਨ ਦੀ ਘਾਟ,
ਜਿਹਨੂੰ ਐਨੀਮੀਆ, ਸਰੀਰ ਦੀ ਪ੍ਰਤੀ
ਕਬਜ਼ ਅਤੇ ਨੀਂਦ ਨਾ ਆਉਣਾ, ਇਹਨਾਂ
ਬਿਮਾਰੀਆਂ ਨੂੰ ਠੀਕ ਕਰਨ ਲਈ
ਮਿਲਦੇ ਹਨ। ਦੂਜੇ ਨੰਬਰ ਤੇ ਹੈ ਕੰਗਣੀ। ਕੰਗਣੀ ਨੂੰ ਫੌਕਸਟੇਲ ਮਿਲਟ ਵੀ ਕਿਹਾ ਜਾਂਦਾ ਹੈ। ਇਹਨੂੰ ਖਾਣ ਨਾਲ, ਲਗਾਤਾਰ ਇਹਦਾ ਸੇਵਨ
ਕਰਨ ਨਾਲ ਮਾਨਸਿਕ
ਨਾਲ ਸੰਬੰਧਿਤ ਸਮੱਸਿਆਵਾਂ, ਮਾਨਸਿਕ ਵਿਕਾਸ, ਮਿਰਗੀ ਰੋਗ ਅਤੇ ਜੋੜਾਂ ਦੀਆਂ ਬਿਮਾਰੀਆਂ, ਗਠੀਆ ਆਦਿ ਤੋਂ ਸਾਨੂੰ ਬਚਾਅ ਮਿਲਦਾ ਹੈ। ਇਸ ਨੂੰ ਅਸੀਂ ਆਟਾ ਵੀ ਖਾ ਸਕਦੇ ਹਾਂ ਇਸ ਦਾ ਅਤੇ ਸੀਡ ਵੀ ਇਸ ਦਾ ਵਰਤ ਸਕਦੇ ਹਾਂ।
ਉਹ ਮੈਂ ਤੁਹਾਨੂੰ ਅੱਗੇ ਵੀਡੀਓ ਵਿੱਚ
ਸਵਾਂਕ ਨੂੰ ਬਰਾਊਨਯਾਰਡ ਮਿਲਟ ਕਿਹਾ ਜਾਂਦਾ ਹੈ। ਇਹ ਵਧੀ ਚਰਬੀ, ਕੋਲੇਸਟ੍ਰੋਲ, ਜਿਗਰ, ਗੁਰਦੇ ਲਈ ਸਵਾਂਕ ਦਾ ਸੇਵਨ
ਬਹੁਤ ਹੀ ਵਧੀਆ ਹੈ।
ਜਿਹੜੇ ਡਾਕਟਰ ਨੇ, ਉਹ ਲੋਕਾਂ ਨੂੰ ਦਵਾਈਆਂ ਘੱਟ ਤੇ ਮਿਲਟ ਜ਼ਿਆਦਾ ਰਿਕਮੈਂਡ
ਕਰਨ ਲੱਗ ਪਏ ਹਨ।
ਅਤੇ ਰੋਗ ਭਜਾਓ। ਪਿੱਛੇ ਜਿਹੇ
ਇੰਡੀਆ ਲੈਵਲ ਤੇ ਫੈਸਟੀਵਲ
ਇੰਟਰਨੈਸ਼ਨਲ ਈਅਰ ਆਫ ਮਿਲੇਟਸ ਮਨਾਇਆ ਗਿਆ ਸੀ 2023 ਵਿੱਚ। ਤੇ ਇਸ ਤੋਂ ਬਾਅਦ ਚੌਥੇ ਨੰਬਰ ਤੇ ਆਉਂਦਾ ਹੈ ਕੁਟਕੀ, ਜਿਹਨੂੰ ਲਿਟਲ ਮਿਲਟ ਅਤੇ ਸਾਮਾ ਵੀ ਕਿਹਾ ਜਾਂਦਾ ਹੈ। ਤੇ ਇਸ ਦੇ ਨਾਲ
ਬੱਚੇਦਾਨੀ ਦੇ ਰੋਗ, ਸਮੱਸਿਆ, ਸੰਤਾਨ ਪ੍ਰਾਪਤੀ, ਇਦਾਂ ਦੀਆਂ ਬਿਮਾਰੀਆਂ ਨੂੰ ਇਹ ਹਰੀ ਕੰਗਣੀ, ਜਿਹਨੂੰ ਕੰਗਣੀ ਵੀ ਕਿਹਾ ਜਾਂਦਾ ਹੈ, ਇਹ ਦੇ ਦਰਦਾਂ ਦੀ ਸਮੱਸਿਆ, ਬਲੱਡ ਪ੍ਰੈਸ਼ਰ ਅਤੇ ਪਾਚਨ ਪ੍ਰਣਾਲੀ ਸੰਬੰਧਿਤ ਰੋਗਾਂ ਨੂੰ ਵੇਰਵੇ ਦੇ ਨਾਲ ਹਨ। ਇਹ ਸਾਡੇ ਵਾਸਤੇ ਸਿਹਤਮੰਦ ਹੈਲਦੀ ਫੂਡ।
ਸਟਾਰਟ ਕਰੋ ਇਹਨੂੰ।
ਖਾਣ ਦੇ ਬਹੁਤ ਢੰਗ ਆ।
ਪਹੁੰਚਿਆ।
ਇਹ ਸੀਡ ਨੂੰ ਤੁਸੀਂ ਮਤਲਬ ਸੂਪ
ਉਸ ਤਰ੍ਹਾਂ ਹੀ ਯੂਜ਼ ਕਰ ਸਕਦੇ
ਤੇ ਇਹ
ਹਨ। ਅਨਾਜ ਵਿੱਚ ਇਹ ਜਿਹੜਾ ਅਨਾਜ ਹੈ, ਫਾਈਬਰ ਨਾਲ ਭਰਪੂਰ ਹੁੰਦਾ ਹੈ, ਜਿਸ ਦੇ ਸੇਵਨ ਨਾਲ ਸਾਨੂੰ
ਕਿਸੇ ਵੀ ਤਰ੍ਹਾਂ ਦੀ ਪੇਟ ਦੀਆਂ ਬਿਮਾਰੀਆਂ ਕੀਤਾ ਪਚਦਾ ਹੈ। ਮਤਲਬ ਵੀ ਸਾਡਾ ਇਮਿਊਨ ਸਿਸਟਮ ਇਹਨਾਂ ਵਿੱਚ ਹਰ ਤਰ੍ਹਾਂ ਭਰਪੂਰ ਹੁੰਦੇ ਆ। ਇਮਿਊਨਿਟੀ ਬਾਰੇ ਆਪ ਜੀ ਨੂੰ
ਮਿਸਕਨਸੈਪਸ਼ਨ ਵੀ ਬਹੁਤ ਆ, ਕਿਉਂਕਿ ਬਹੁਤੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਪੰਜ ਮੇਨ ਮੂਲ ਮਿਲਟ ਕਿਹੜੇ ਨੇ।
ਤੇ ਸੋ ਸਾਡੀ ਪੰਜੇ ਮਿਲਟ ਬਿਸਕੁਟ ਵੀ ਤਿਆਰ ਕਰਦੇ ਹੋ, ਜੋ ਕਿ ਜਿੱਦਾਂ ਪਹਿਲੋਂ ਆਪਾਂ ਪੀਪਾ, ਜੋ ਟ੍ਰੈਡੀਸ਼ਨਲ ਸਾਡੇ ਕਸਟਮਰ ਇਹਨੂੰ, ਇਹ ਇੱਕ ਸਾਡਾ ਕਲਚਰ ਦਾ, ਉਸੇ ਹੀ ਕਲਚਰ ਨੂੰ ਜਿੰਦਾ ਰੱਖਣਾ। ਇਹਦੇ ਵਿੱਚ ਮਤਲਬ ਕਿ ਦੇਸੀ ਬਿਸਕੁਟ ਮਿਲਟ ਘਿਓ ਦੇ ਵਿੱਚ ਇਹਨਾਂ ਸਾਡੇ ਕੋਲ ਬਿਸਕਿਟ ਅਤੇ ਇਹ ਆਟਾ ਕੋਦਰੇ ਦਾ ਆਟਾ ਹੈ। ਇਸ ਤੋਂ ਇਲਾਵਾ ਹਰੀ ਕੰਗਣੀ ਦਾ ਆਟਾ, ਕੰਗਣੀ ਆਟਾ ਤੇ ਤੁਸੀਂ ਵਰਤਦੇ ਆ। ਅਸੀਂ ਇਹਨੂੰ ਵੱਧ ਤੋਂ ਵੱਧ ਸ਼ੁੱਧ ਅਤੇ ਕਈ ਤਰ੍ਹਾਂ ਜਿਹੜੇ ਨੇ ਇਹ ਕਰਨ ਵਿੱਚ ਸਹਾਇ ਹੁੰਦੇ ਆ। ਸਿਸਟਮ ਵਧੀਆ ਹੋਊਗਾ ਤੇ ਟੱਚ ਨਹੀਂ ਕਰ ਸਕਦੀ। ਵਧੀਆ ਹੀ ਖਾਣਾ ਚਾਹੀਦਾ। ਮਿਲਟ ਖਾਣ ਦੇ ਸਰੀਰ ਨੂੰ ਬੈਨੀਫਿਟ ਆ। ਕਿਸੇ ਵੀ ਮਿਲਟ
ਚਾਹੀਦਾ ਹੋਵੇ ਪ੍ਰੋਸੈਸ
ਅਨਪ੍ਰੋਸੈਸਡ ਜਾਂ ਮਿਲਟ ਦੇ ਆਟੇ। ਆਪਣਾ WhatsApp number ਦਵਾਂਗਾ। 10 ਵਜੇ ਤੱਕ ਹੈ, ਕਿਉਂਕਿ ਹੋਰ ਵੀ ਰੁਝੇਵੇਂ।
ਧੰਨਵਾਦ। ਇਸ ਤਰ੍ਹਾਂ ਦੀਆਂ
ਇਨਫੋਰਮੇਟਿਵ
ਪ੍ਰਤੀ
ਵਧੀਆ ਦੇਖਣ ਵਾਸਤੇ ਤੁਸੀਂ ਸਾਡੇ ਲਈ ਬਹੁਤ ਬਹੁਤ ਧੰਨਵਾਦ।